ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਵੱਖ-ਵੱਖ ਵੈਕੈਂਸੀਜ਼ ਰਹਿਣ ਵਾਲੀਆਂ। ਸਮਾਗਰਾ ਸਿੱਖਿਆ ਅਭਿਆਨ, ਇਹਨਾਂ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ। ਬਹੁਤ ਵਧੀਆ ਪੋਸਟਾਂ, ਬਹੁਤ ਵਧੀਆ ਸੈਲਰੀ ਹੈ, ਬਹੁਤ ਵਧੀਆ ਮੌਕਾ ਹੈ। ਡਿਟੇਲਡ ਨੋਟੀਫਿਕੇਸ਼ਨ ਆਪਾਂ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਣੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। Society for Promotion of IT in Chandigarh, ਇਹਨਾਂ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਇਹਨਾਂ ਵੱਲੋਂ ਸਮਾਗਰਾ ਸਿੱਖਿਆ ਅਭਿਆਨ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਪੋਸਟਾਂ ਦੇ ਲਈ ਭਰਤੀ ਓਪਨ ਕੀਤੀ ਗਈ ਹੈ ਜੀ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਅਰਜ਼ੀਆਂ ਦੀ ਮੰਗ ਕੀਤੀ ਗਈ। ਅੱਗੇ ਹੋਰ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਵੇਖ ਲਿਓ ਜੀ। ਤਾਂ ਸਭ ਤੋਂ ਪਹਿਲਾਂ ਕਲਸਟਰ ਰਿਸੋਰਸ ਕੋਆਰਡੀਨੇਟਰ, ਇਹਨਾਂ ਪੋਸਟਾਂ ਦੇ ਲਈ ਇਹਨਾਂ ਵੱਲੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। 20/12/2023 ਸ਼ੁਰੂਆਤੀ ਮਿਤੀ ਹੈ, 7/1/2024 ਅੰਤਿਮ ਮਿਤੀ ਰਹੂਗੀ ਇਹਨਾਂ ਪੋਸਟਾਂ ਦੇ ਲਈ। ਤੇ ਹੁਣ ਆਪਾਂ ਇਹਨਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਪੋਸਟਾਂ ਦੇ ਸੰਬੰਧ ਵਿੱਚ। ਇਹ ਜੋ ਪੋਸਟਾਂ ਨੇ, ਸਮਾਗਰਾ ਸਿੱਖਿਆ ਅਭਿਆਨ ਚੰਡੀਗੜ੍ਹ ਵਿੱਚ ਭਰਤੀ ਕੀਤੀਆਂ ਜਾਣੀਆਂ ਜੀ। ਦੋ ਪੋਸਟਾਂ ਜਾਰੀ ਹੋਈਆਂ। 35,400 ਸੈਲਰੀ ਇਹਨਾਂ ਪੋਸਟਾਂ ਦੇ ਲਈ ਰਹੂਗੀ ਤੇ post graduation in any discipline ਜਾਂ ਬਰਾਬਰ ਦੀ ਯੋਗਤਾ, minimum 50% marks and Bachelor of Education ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਜਾਂ ਬੋਰਡ ਤੋਂ ਤੁਹਾਡੀ ਹੋਣੀ ਚਾਹੀਦੀ with 50% marks, 7 years experience as a TGT, master, mistress ਜਾਂ ਇਹਦੇ ਕੋਈ ਬਰਾਬਰ ਦੀ ਤੁਹਾਡੇ ਕੋਲ ਤਜਰਬਾ ਕਿਸੇ ਮਾਨਤਾ ਪ੍ਰਾਪਤ ਬੋਰਡ ਯੂਨੀਵਰਸਿਟੀ ਦਾ। ਤਾਂ ਵੱਖ-ਵੱਖ ਸਕਿੱਲਸ ਨੇ, ਉਹ ਵੀ ਇਹਨਾਂ ਵੱਲੋਂ ਮੰਗੀਆਂ ਗਈਆਂ, ਤੁਸੀਂ ਜ਼ਰੂਰ ਰੀਡ ਕਰ ਲਿਓ। ਤੇ ਏਜ ਲਿਮਿਟ ਇਹਨਾਂ ਵੱਲੋਂ 40 ਸਾਲ ਰੱਖੀ ਗਈ ਹੈ ਜੀ ਪੋਸਟਾਂ ਦੇ ਲਈ। 1/1/2023 ਤੱਕ ਤੁਹਾਡੀ ਇੰਨੀ ਏਜ ਹੋਣੀ ਚਾਹੀਦੀ ਹੈ। 35,400 ਕੰਸੋਲੀਡੇਟਡ ਸੈਲਰੀ ਹੈ ਤੁਹਾਡੀ ਇਹਨਾਂ ਪੋਸਟਾਂ ਦੇ ਲਈ ਦਿੱਤੀ ਜਾਊਗੀ, as per 7th Pay Commission ਇਹਨਾਂ ਵੱਲੋਂ ਲਿਖਿਆ ਗਿਆ ਜੀ। ਨੋਟੀਫਿਕੇਸ਼ਨ ਦਾ ਨੰਬਰ ਵੀ ਦਿੱਤਾ ਹੋਇਆ। ਤਾਂ ਇਹਨਾਂ ਪੋਸਟਾਂ ਦੇ ਲਈ ਯੋਗ ਉਮੀਦਵਾਰ ਅਪਲਾਈ ਕਰਕੇ ਲਾਭ ਲੈ ਸਕਦੇ ਹੋ। ਅਪਲਾਈ ਕਰਨ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ, ਉੱਥੋਂ ਅਪਲਾਈ ਕਰ ਲਿਓ। ਉਸ ਤੋਂ ਪਹਿਲਾਂ ਜੋ ਡਿਟੇਲ ਆ, ਸਾਰੀ ਜ਼ਰੂਰ ਰੀਡ ਕਰ ਲਿਓ ਜੀ। ਨੈਕਸਟ ਪੋਸਟ ਦੀ ਗੱਲ ਕਰ ਲੈਂਦੇ ਜੀ, ਪ੍ਰੋਜੈਕਟ ਮੈਨੇਜਰ ਪਲੈਨਿੰਗ। ਇਹਦੇ ਲਈ ਵੀ ਅਰਜ਼ੀਆਂ ਦੀ ਮੰਗ ਸੇਮ ਤਰੀਕ ਰਹਿਣ ਵਾਲੀ ਹੈ ਜੀ। ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਇਹਨਾਂ ਪੋਸਟਾਂ ਦੇ ਲਈ ਇੱਕ ਪੋਸਟ ਜਾਰੀ ਕੀਤੀ ਗਈ ਹੈ ਜੀ। ਸਮਾਗਰਾ ਸਿੱਖਿਆ ਅਭਿਆਨ ਚੰਡੀਗੜ੍ਹ ਵਿੱਚ ਹੀ ਭਰਤੀ ਹੋਣੀ ਹੈ। 7 ਜਨਵਰੀ ਅੰਤਿਮ ਮਿਤੀ ਰਹੂਗੀ 2024 ਇਹਨਾਂ ਪੋਸਟਾਂ ਦੇ ਲਈ। 35,400 ਸੈਲਰੀ ਰਹੂਗੀ। ਵੱਖ-ਵੱਖ ਯੋਗਤਾਵਾਂ ਇਹਨਾਂ ਵੱਲੋਂ ਮੰਗੀਆਂ ਗਈਆਂ: BE, BTech computer science IT, MSc computer science IT, MCA ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ 50% ਮਾਰਕਸ ਦੇ ਨਾਲ ਤੁਹਾਡੇ ਕੋਲ ਹੋਣੀ ਚਾਹੀਦੀ ਹੈ। Minimum 5 years experience in development of software applications and mobile applications। ਤਾਂ ਵੱਖ-ਵੱਖ ਤਜਰਬੇ ਆ ਇਹ ਤੁਹਾਡੇ ਕੋਲ ਹੋਣੇ ਚਾਹੀਦੇ। 40 ਸਾਲ ਏਜ ਲਿਮਿਟ ਹੈ, 1/1/2023 ਤੱਕ ਤੁਹਾਡੀ ਹੋਣੀ ਚਾਹੀਦੀ ਹੈ। ਸੈਲਰੀ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ, 35,400 ਰਹੂਗੀ ਜੀ। ਉਸ ਦੀ ਗੱਲ ਕਰ ਲੈਂਦੇ ਜੀ, ਸੁਪਰਵਾਈਜ਼ਰ, ਇਹ ਵੀ ਸਮਾਗਰਾ ਸਿੱਖਿਆ ਅਭਿਆਨ ਚੰਡੀਗੜ੍ਹ ਵਿੱਚ ਭਰਤੀ ਹੋਣੀ ਹੈ। 7 ਜਨਵਰੀ 2024 ਅੰਤਿਮ ਮਿਤੀ ਹੈ।
ਡਿਟੇਲ ਇਹਦੀ ਤੁਹਾਡੇ ਨਾਲ ਆਪਾਂ ਸਾਂਝੀ ਕਰ ਲੈਂਦੇ ਹਾਂ ਜੀ। ਇਹਨਾਂ ਪੋਸਟਾਂ ਦੇ ਲਈ ਅੰਤਿਮ ਮਿਤੀ 7 ਜਨਵਰੀ 2024 ਰਹੂਗੀ। ਸਮਾਗਰਾ ਸਿੱਖਿਆ ਅਭਿਆਨ ਚੰਡੀਗੜ੍ਹ ਭਰਤੀ ਹੈ ਜੀ ਇਹ। 19,900 ਪਰ ਮੰਥ ਸੈਲਰੀ ਕੰਸੋਲੀਡੇਟਡ ਲਿਖਿਆ, ਦੋ ਪੋਸਟਾਂ ਜੀ। ਇਹਨਾਂ ਪੋਸਟਾਂ ਦੇ ਲਈ ਯੋਗਤਾ ਇਹਨਾਂ ਵੱਲੋਂ BCA, BSc computer science IT with 50% marks, 2 years experience ਇਹਨਾਂ ਵੱਲੋਂ ਮੰਗਿਆ ਗਿਆ ਤੇ ਏਜ ਲਿਮਿਟ ਇਹਨਾਂ ਵੱਲੋਂ 27 ਸਾਲ ਰੱਖੀ ਗਈ ਹੈ ਜੀ, 1/1/2023 ਤੱਕ। 19,900 ਸੈਲਰੀ ਰਹੂਗੀ ਜੀ 7th pay commission ਦੇ ਅਨੁਸਾਰ। ਤਾਂ ਯੋਗ ਉਮੀਦਵਾਰ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇ ਦਿੱਤਾ। ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨ ਦਾ ਲਿੰਕ ਡਾਇਰੈਕਟ ਹੀ ਆ, ਪੋਸਟਾਂ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਦਿੱਤਾ ਹੋਇਆ। ਇੱਥੇ ਜਾ ਕੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰਦਾ। ਅਸੀਂ ਲਿੰਕ ਦੇਵਾਂਗੇ, ਤੁਸੀਂ ਸੇਮ ਇਸੇ ਪੇਜ ਤੇ ਆ ਜਾਓਗੇ ਅਪਲਾਈ ਕਰਨ ਦੇ ਲਈ। ਇਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ, ਅੱਜ ਦੀਆਂ ਪੋਸਟਾਂ ਦਾ ਡਿਟੇਲਡ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।